ਪਿੰਡ ਹੈ ਜੀ ਆਪਣਾ? ਕਿਹੜਾ ਪਿੰਡ ਹੈ ਜੀ?
ਸ਼ਤਰਾਣਾ ਪਿੰਡ, ਸ਼ਤਰਾਣਾ ਪਿੰਡ, ਜ਼ਿਲ੍ਹਾ ਪਟਿਆਲਾ।
ਹੈ ਨੀ? ਜ਼ਿਲ੍ਹਾ ਪਟਿਆਲਾ। ਉੱਥੋਂ ਤੁਸੀਂ ਆ ਲੰਗਰ ਪਾਣੀ ਸਾਰਾ ਇੱਥੇ ਆ
ਹਾਂ, ਲਖਵੀਰ ਸਿੰਘ। ਲੰਗਰ ਪਾਣੀ ਸ਼- ਇਕੱਲੇ ਸ਼ਤਰਾਣੇ ਦਾ ਨਹੀਂ, ਲਾਗੇ ਲਾਗੇ ਜਿੰਨੇ ਪਿੰਡ ਆ।
ਤੁਸੀਂ ਸਾਰੇ ਸੱਜਣ ਮਿੱਤਰ ਯਾਨੀ ਕਿ ਰਲ ਕੇ ਲੈ ਕੇ ਆਉਣੇ ਆ।
ਹਾਂਜੀ ਹਾਂਜੀ, ਸਾਰੇ ਹੀ ਆਉਂਦੇ ਜੀ, ਸਾਰੇ ਸਵੇਰ ਉਦੋਂ ਤੇ ਹੀ।
ਲਓ ਵੀ ਲਓ ਵੀ ਦੋ ਦੋਸਤੋ, ਇੱਥੇ ਘੱਟੋ ਘੱਟ ਤਿੰਨ ਚਾਰ ਕਿਲੋਮੀਟਰ ਲੰਮਾ ਕਾਫਲਾ ਇਹ, ਤੇ ਇਹ ਸਾਰੇ ਸੱਜਣ ਮਿੱਤਰ ਰਲ ਕੇ ਇੱਥੇ ਲੰਗਰ ਪਾਣੀ ਲੈ ਕੇ ਆਉਂਦੇ ਜੀ।
ਹਾਂ,
ਸਾਨੂੰ ਲੰਗਰ ਪਾਣੀ ਬਣਾਉਣ ਨਹੀਂ ਦਿੱਤਾ। ਕਿਉਂ ਅੰਕਲ, ਬਣਾਇਆ ਤੁਸੀਂ?
ਨਹੀਂ ਜੇ ਜੇ ਜਿਵੇਂ ਆਪਾਂ ਸੋਚਦੇ ਨਾ
ਨਾ ਨਾ
ਬੰਦ ਪਿਆ ਸਾਡਾ।
ਵੀ ਮਹਿਮਾਨ ਆਏ ਆ, ਆਪਾਂ ਪਾਕਿਸਤਾਨ ਜਾਂਦੇ, ਉਹ ਕਹਿੰਦੇ ਸਾਡੇ ਤੁਸੀਂ ਮਹਿਮਾਨ ਜੇ, ਤੁਸੀਂ ਸਾਡੇ ਮਹਿਮਾਨ ਜੇ।
ਹਾਂਜੀ ਹਾਂਜੀ। ਅੰਕਲ ਜੀ, ਤੁਹਾਡਾ ਨਾਂ ਕੀ ਹੈ? ਪੂਰਾ ਨਾਂ ਦੱਸੋ।
ਮੇਰਾ ਨਾਮ ਲਖਵੀਰ ਸਿੰਘ ਸ਼ਤਰਾਣਾ, ਸ਼ਤਰਾਣਾ ਸ਼ਤਰਾਣਾ, ਜ਼ਿਲ੍ਹਾ ਪਟਿਆਲਾ।
ਲਖਵੀਰ ਸਿੰਘ ਸਗਰਾਣਾ, ਸਦਰਾਣਾ। ਲਓ ਜੀ, ਇਹ ਸੰਗਤ ਨੇ ਸੇਵਾ ਉਹ ਉਦਣ ਦਾ ਹੀ ਲੰਗਰ ਐਂ ਚੱਲੀ ਜਾਂਦਾ ਅੰਕਲ ਹੈ?
ਉਦੋਂ ਦੇ ਚੱਲਦਾ ਜੀ, ਉਦੋਂ ਦੇ ਬਿਲਕੁਲ ਜੀ, ਬਿਲਕੁਲ।
ਜਮਾਂ ਹੀ ਨਹੀਂ ਪਕਾਇਆ ਤੁਸੀਂ?
ਜਮਾਂ ਹੀ ਨਹੀਂ ਪਕਾਈ ਨਾ ਚਾਹ ਵੀ ਨਹੀਂ ਬਣਾਈ ਅਜੇ ਤਾਈਂ।
ਆਇਆ।
ਨਹੀਂ, ਜੇ ਪਕਾਉਣਾ ਪੈ ਗਿਆ ਫਿਰ ਤੁਸੀਂ ਸਾਡੇ ਮਹਿਮਾਨ ਨਹੀਂ ਹੋਏ ਫਿਰ।
ਅਸੀਂ ਤਾਂ ਜੀ ਚਾਹ ਵੀ ਇਹਨਾਂ ਦੀ ਪੀਂਦੇ ਆ।
ਅਸੀਂ ਤਾਂ ਬ੍ਰੇਕਫਾਸਟ ਵੀ ਇੱਥੇ ਸਾਨੂੰ ਆ ਕੇ ਟਰਾਲੀਆਂ 'ਚ ਕਰਾ ਕੇ ਜਾਂਦੇ ਆ ਜੀ।
ਕਿਆ ਬਾਤ ਆ, ਸਭ ਤੋਂ ਵੱਡੀ ਸੇਵਾ ਹੀ ਆ।
ਇਹ ਨਾ ਜੀ ਮੁੱਲ।
ਅਸੀਂ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਦਿੱਲੀ ਨਾ ਜਾਈਏ, ਇੱਥੇ ਹੀ ਸਾਰਾ ਕੁਝ ਕਰੀਏ।
ਹਾਂਜੀ ਹਾਂ, ਇੱਥੇ ਹੀ ਇੱਥੇ ਹੀ ਸਰ ਜੇ ਜੇ ਤਾਂ ਸਰ।
ਅੱਛਾ,
ਦਿੱਲੀ ਦਿੱਲੀ ਦਾ ਆਪਾਂ ਘਰੋਂ ਬੇਘਰ ਹੋ ਜਾਂਗੇ। ਆਪਾਂ ਚਾਹੁੰਦੇ ਹਾਂ ਵੀ ਸਾਡੇ ਇੱਥੇ ਆਪਾਂ ਆਪਣੇ ਪੰਜਾਬ 'ਚ ਰਹੀਏ ਤੇ ਪੰਜਾਬ ਦੇ ਵਿੱਚ ਹੀ ਆਪਣਾ ਮੰਗਾਂ ਬਣਾਈਏ ਆਪਣੇ।
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਅੰਕਲ ਜੀ, ਬਹੁਤ ਮਿਹਰਬਾਨੀ ਤੁਹਾਡੀ।
ਸਹੀ ਗੱਲ।
ਹਾਂਜੀ
ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੂ।
ਸਾਡੇ ਕੋਲੇ ਨਾ
ਵੇਖ ਲਿਆ ਜੇ, ਸਭ ਤੋਂ ਵੱਡੀ ਸੇਵਾ ਤੁਸੀਂ ਲੈ ਜਾਣੀ ਆ।
ਇਹ ਸਭ ਤੋਂ ਵੱਡੀ ਸੇਵਾ ਹੀ ਹੈ।
ਆ ਸੰਗਤ ਦਾ ਹੈ। ਤੇ ਲੱਡੂਆਂ ਦੇ ਡੱਬੇ ਪੰਜ ਪਏ ਆ ਸਾਡੇ ਨਾਲ।
ਅੱਛਾ ਜੀ, ਉਹ ਤੇਰਾ ਵਾਲਾ
ਸਹੀ ਗੱਲ ਹੈ।
ਹੈ
ਜਿਹੜੀ ਗੱਲ ਆ, ਸੰਗਤ ਦਾ ਪੈਸਾ ਲੱਡੂਆਂ ਦੇ ਡੱਬੇ।
ਕਹਿਣ ਦਾ ਭਾਵ ਵੀ ਅਸੀਂ ਆ
ਨਹੀਂ, ਆਪਾਂ ਕਿਹੜਾ ਬਾਈ ਇੱਥੇ ਵੇਚਣੀ ਹੈ ਚੀਜ਼, ਕਿਸੇ ਨੇ ਖਾਣੀ ਹੈ।
ਸਹੀ ਗੱਲ ਆ।
ਜੋ ਵੀ ਸੰਗਤ ਆਈ ਹੋਈ ਛਕੀ ਚੱਲੋ ਜੀ।
ਖਾਣੀ ਛਕੀ ਚੱਲੋ।
ਫਿਰ
ਨਹੀਂ ਨਹੀਂ, ਮੈਂ ਵੀ ਆਇਆ ਜੀ, ਮੈਂ ਲਵਾਣੇ ਵਾਲੀ ਸਾਡੇ ਵੀ ਇੱਥੇ ਆਈ ਆ ਤੇ ਮੈਨੂੰ ਉਹ ਲੱਭੇ ਨਹੀਂ।
ਇਹ ਤੁਹਾਡਾ
ਮੇਰਾ ਮੇਰਾ ਪਿੰਡ ਲਵਾਣੇ ਵਾਲੀ ਹੈ, ਮੁਕਤਸਰ ਜ਼ਿਲ੍ਹੇ 'ਚ ਪਿੰਡ ਲਵਾਣੇ।
ਇਹ ਆਪਣੇ ਮੁਕਤਸਰ ਜ਼ਿਲ੍ਹੇ ਚ ਪੈਂਦਾ ਸਾਡਾ। ਸਾਡੇ ਵੇ ਨਾਨਕੇ ਦਾ ਪਿੰਡ ਹੈਗਾ ਮਲੋਟ, ਉੱਥੇ
ਅੱਛਾ ਜੀ,
ਠੀਕ ਹੈ ਜੀ।
ਸਿੱਧਵਾਂ ਪਿੰਡ ਆ ਉੱਥੇ ਛਾਪੇ ਵਾਲੀ, ਕੋਲਿਆਂ ਵਾਲੀ, ਉਧਰ ਲਾਗੇ ਉਰੇ
ਅੱਛਾ ਜੀ, ਅੱਛਾ ਜੀ।
ਪਤਾ ਤੁਹਾਨੂੰ ਕਿੱਥੇ ਖੜੀ ਹੈ ਟਰਾਲੀ ਲਵਾਣੇ ਵਾਲੀ ਦੀ? ਕਿ
ਉਹ ਲੱਭ ਜਾਂਗੇ
ਨਹੀਂ ਪਤਾ ਹੋਣਾ ਐ ਤਾਂ ਕੀ,
ਨਹੀਂ ਪਤਾ ਹੋਣਾ।
ਤੈਨੂੰ।
ਚੱਲ ਸਵੇਰੇ ਲੱਭਾਂਗੇ।
ਸਵੇਰੇ ਲੱਭ ਲਾਂਗੇ ਕੋਈ।
ਲੱਭ ਜਾਂਗੇ। ਲੈ ਸਵੇਰੇ ਫੇਰ ਆਵਾਂਗੇ ਦਸ ਵਜੇ।
ਹੂੰ।
ਨਹੀਂ ਆਪ- ਨਹੀਂ, ਆਪਾਂ ਮੈਕ 'ਚ ਬੋਲ ਦਿਆਂਗੇ ਵੀ
ਲੈ।
ਹਾਂ ਲਵਾ।
ਛਾਪੇ ਵਾਲੇ ਜਾਂ ਕਿਹੜੇ ਪਿੰਡ ਆ, ਇੱਥੇ ਟਰਾਲੀ ਨਹੀਂ ਆਉਂਦੀ, ਆਪਣੇ ਮੈਕ ਬੋਲਦੇ ਆ,
ਆ ਅੱਛਾ,
ਅੱਛਾ ਜੀ,
ਉਹਦੇ ਵਿੱਚ ਬੋਲ ਦਾਂਗੇ, ਉਹ ਇੱਥੇ ਆਉਣਗੇ।
ਸੰਗਤਾਂ ਸਾਰੀਆਂ।
ਠੀਕ ਹੈ ਜੀ।
ਹੈਲੋ, ਮੈਨੂੰ ਤੂੰ ਬਲਾਕ
ਉਹ ਮੈਂ ਕਹਿੰਦਾ ਇੱਥੇ ਆਉਣਗੇ ਬੰਦੇ, ਉਹ ਤੁਹਾਨੂੰ ਆਪ ਲੱਭ ਦਿਆਂਗੇ।
ਬਾਈ
ਦੱਸਦੀ ਤੁਹਾਡਾ ਮੁਕਤਸਰ ਕਿਹੜਾ ਹੈ?
ਅੱਛਾ,
ਹੂੰ।
ਤੈਨੂੰ ਮੈਂ ਲੋਕੇਸ਼ਨ ਦਿੰਦਾ ਲਵਾਣੇ ਵਾਲੀ ਹੁਣੇ।
ਨਹੀਂ ਉਹ ਇੱਥੇ ਕਿਤੇ ਹੀ ਹੋਣਗੇ। ਹਾਂਜੀ ਹਾਂਜੀ ਅੰਕਲ ਜੀ, ਕੀ ਕਹਿੰਦੇ?
ਵਾਹ, ਠੀਕ ਆ।
ਚਲੋ ਆਪਾਂ ਆਫ ਕੈਮਰਾ ਇਹਨੇ ਬੰਦ ਕਰੋ।
ਅੱਛਾ ਜੀ।